ਨਰਾਇਣ ਸਿੰਘ ਦੀ ਪੁਸਤਕ ਖ਼ਾਲਿਸਤਾਨ ਵਿਰੁੱਧ ਸਾਜਿਸ਼ ਦਾ ਅਗਲਾ ਅੰਕ 10, ਬੇਥਵੀਆਂ ਗੱਲਾਂ, ਭਾਗ ਪਹਿਲਾ। ਜੀਬੀਐਸ ਸਿੱਧੂ ਦੀ ਇਸ ਕਿਤਾਬ ਦੇ ਅਧਿਆਇ 1970ਵਿਆਂ ਦੇ ਅਖੀਰ ਵਿੱਚ ਪੰਜਾਬ ਅਤੇ ਮੇਰੀ ਹੈੱਡਕੁਆਟਰ ਵਿੱਚ ਵਾਪਸੀ ਨੂੰ ਪੜ੍ਹ ਕੇ ਸਾਫ਼ ਦਿਖਾਈ ਦਿੰਦਾ ਹੈ ਕਿ ਉਹਨੂੰ ਪੰਜਾਬ ਅਤੇ ਸਿੱਖ ਸਿਆਸਤ ਦਾ ਭੋਰਾ ਵੀ ਪਤਾ ਨਹੀਂ। ਉਸ ਦੀ ਇਹ ਸਾਰੀ ਦੀ ਸਾਰੀ ਕਹਾਣੀ ਸੁਣੀਆਂ ਸੁਣਾਈਆਂ ਅਫਵਾਹਾਂ ਤੇ ਸਿੱਖ ਵਿਰੋਧੀ ਭਾਵਨਾ ਤਹਿਤ ਕੁਝ ਲੇਖਕਾਂ ਵੱਲੋਂ ਸਿਰਜੇ ਝੂਠੇ ਬਿਰਤਾਂਤ ਤੇ ਆਧਾਰਿਤ ਹੈ। ਉਹ ਇਸ ਨੂੰ ਸਾਬਤ ਕਰਨ ਲਈ ਨਾ ਤਾਂ ਕੋਈ ਪ੍ਰਥਮ ਯਾਨੀ ਪ੍ਰਾਇਮਰੀ ਸਰੋਤ ਹੀ ਪੇਸ਼ ਕਰਦਾ ਹੈ ਤੇ ਨਾ ਹੀ ਇਸ ਬਾਰੇ ਆਪਣੇ ਗੁਪਤਚਰ ਵਿਭਾਗ ਰਾਅ ਦਾ ਕੋਈ ਅਹਿਮ ਸਬੂਤ ਹੀ ਸਾਹਮਣੇ ਲਿਆਉਂਦਾ ਹੈ। ਉਸਨੇ ਆਪਣੀ ਕਿਤਾਬ ਦੀ ਕਹਾਣੀ ਸਿਰਫ ਅਪ੍ਰਥਮ ਯਾਨੀ ਸੈਕੰਡਰੀ ਸਰੋਤਾਂ ਦੇ ਸਹਾਰੇ ਹੀ ਘੜੀ ਹੈ। ਸਿੱਧੂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਕਾਂਗਰਸ ਦੀ ਉਪਜ ਸਾਬਤ ਕਰਨ ਦਾ ਆਧਾਰ ਬਣਾਉਣ ਲਈ ਕੁਝ ਲੇਖਕਾਂ ਵੱਲੋਂ ਸੰਤ ਫਤਿਹ ਸਿੰਘ ਬਾਰੇ ਘੜੀ ਉਸ ਕਹਾਣੀ ਦਾ ਸਹਾਰਾ ਲੈਂਦਾ ਹੈ, ਜਿਸ ਵਿੱਚ ਉਹ ਸੰਤ ਫਤਿਹ ਸਿੰਘ ਨੂੰ ਕਾਂਗਰਸੀ ਮੁੱਖ ਮੰਤਰੀ ਪ੍ਰਤਾਪ ਸਿੰਘ ਕੈਰੋਂ ਦੀ ਉਪਜ ਦੱਸਦੇ ਹਨ। ਪਰ ਕੈਰੋਂ ਤੇ ਕਾਂਗਰਸ ਪਾਰਟੀ ਨੇ ਸੰਤ ਫਤਿਹ ਸਿੰਘ ਨੂੰ ਮਾਸਟਰ ਤਾਰਾ ਸਿੰਘ ਦੇ ਮੁਕਾਬਲੇ ਵਿੱਚ ਉਭਾਰ ਕੇ ਕਿਹੜਾ ਸਿਆਸੀ ਲਾਹਾ ਖੱਟਿਆ ਸੀ, ਉਹਦਾ ਜ਼ਿਕਰ ਨਾ ਤਾਂ ਕਹਾਣੀ ਘਾੜਿਆਂ ਨੇ ਤੇ ਨਾ ਹੀ ਸਿੱਧੂ ਨੇ ਕਿਤੇ ਕੀਤਾ ਹੈ। ਜਦ ਕਿ ਇਹ ਸੱਚਾਈ ਸਭ ਦੇ ਸਾਹਮਣੇ ਹੈ ਕਿ ਸੰਤ ਫਤਿਹ ਸਿੰਘ ਦਾ ਸਿਆਸੀ ਗੱਠਜੋੜ ਕਾਂਗਰਸ ਨਾਲ ਨਹੀਂ, ਜਨਸੰਘ ਨਾਲ ਸੀ ਅਤੇ ਉਹਨੇ 1967 ਅਤੇ 1969 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਕਾਂਗਰਸ ਨੂੰ ਹਰਾ ਕੇ ਪੰਜਾਬ ਵਿੱਚ ਦੋ ਵਾਰ ਅਕਾਲੀ ਸਰਕਾਰ ਬਣਾਈ ਸੀ। ਹਾਂ, ਇੰਨਾ ਕੁ ਜ਼ਰੂਰ ਹੁੰਦਾ ਕਿ ਜਦ ਕਿਸੇ ਰਾਜਨੀਤਿਕ ਪਾਰਟੀ ਵਿੱਚ ਫੁੱਟ ਪੈਂਦੀ ਹੈ ਤਾਂ ਵਿਰੋਧੀ ਪਾਰਟੀ ਨੂੰ ਖੁਸ਼ੀ ਹੁੰਦੀ ਹੈ। ਉਹ ਖੁਸ਼ੀ ਪ੍ਰਤਾਪ ਸਿੰਘ ਕੈਰੋਂ ਤੇ ਕਾਂਗਰਸ ਪਾਰਟੀ ਨੂੰ ਵੀ ਹੋਈ ਸੀ, ਪਰ ਅਕਾਲੀ ਦਲ ਵਿੱਚ ਪਈ ਇਸ ਫੁੱਟ ਨਾਲ ਉਹਨੂੰ ਸਿਆਸੀ ਲਾਹਾ ਨਹੀਂ ਸੀ ਮਿਲਿਆ। ਹਾਂ, ਸਿੱਖਾਂ ਨਾਲ ਵੈਰ ਭਾਵਨਾ ਰੱਖਣ ਵਾਲੀ ਫਿਰਕੂ ਸੋਚ ਦੀ ਧਾਰਨੀ ਪਾਰਟੀ ਜਨਸੰਘ ਨਾਲ ਗੱਠਜੋੜ ਕਰਨਾ ਸੰਤ ਫਤਿਹ ਸਿੰਘ ਦੀ ਸਿੱਖ ਰਾਜਨੀਤੀ ਵਿੱਚ ਬੱਜਰ ਗਲਤੀ ਸੀ। ਪਰ ਸਿੱਧੂ ਉਸ ਗਲਤੀ ਦਾ ਜ਼ਿਕਰ ਹੀ ਨਹੀਂ ਕਰਦਾ ਤੇ ਨਾ ਹੀ ਇਹਨਾਂ ਸਰਕਾਰਾਂ ਨੂੰ ਤੋੜਨ ਲਈ ਕਾਂਗਰਸ ਪਾਰਟੀ ਵੱਲੋਂ ਨਿਭਾਈ ਗਈ ਸਾਜ਼ਿਸ਼ੀ ਭੂਮਿਕਾ ਬਾਰੇ ਹੀ ਗੱਲ ਕਰਦਾ ਹੈ। ਸਿੱਧੂ ਕਹਿੰਦਾ ਹੈ, 1977 ਦੀਆਂ ਚੋਣਾਂ ਵਿੱਚ ਹਾਰਨ ਤੋਂ ਬਾਅਦ ਜਦ ਕਾਂਗਰਸੀ ਆਗੂਆਂ ਨੂੰ ਐਮਰਜੈਂਸੀ ਦੀਆਂ ਗਤੀਵਿਧੀਆਂ ਕਾਰਨ ਬਾਦਲ ਸਰਕਾਰ ਨੇ ਜੇਲ੍ਹ ਵਿੱਚ ਸੁੱਟਿਆ ਸੀ, ਤਾਂ ਗਿਆਨੀ ਜ਼ੈਲ ਸਿੰਘ ਨੇ ਸੰਜੇ ਗਾਂਧੀ ਨੂੰ ਇੱਕ ਧਾਰਮਿਕ ਨੇਤਾ ਚੁਣਨ ਦੀ ਸਲਾਹ ਦਿੱਤੀ ਸੀ ਅਤੇ ਆਪਣੇ ਵਿਸ਼ਵਾਸ ਪਾਤਰਾਂ ਨਾਲ ਸਲਾਹ ਮਸ਼ਵਰਾ ਕਰਕੇ ਉਹਦੀ ਮਨਜ਼ੂਰੀ ਲਈ ਦੋ ਸੰਤਾਂ ਦੀ ਚੋਣ ਕੀਤੀ ਸੀ। ਇਹਨਾਂ ਵਿੱਚ ਇੱਕ ਭਿੰਡਰਾਂਵਾਲੇ ਸਨ। ਦੂਜਾ ਸੰਤ ਕਿਹੜਾ ਸੀ, ਉਸ ਦਾ ਨਾਂ ਤਾਂ ਇਹ ਕਹਾਣੀ ਘੜਨ ਵਾਲੇ ਕੁਲਦੀਪ ਨਈਅਰ ਨੇ ਹੀ ਦੱਸਿਆ ਅਤੇ ਨਾ ਹੀ ਸਿੱਧੂ ਨੇ। ਇਸ ਤੋਂ ਹੀ ਸਪਸ਼ਟ ਹੋ ਜਾਂਦਾ ਹੈ ਕਿ ਇਹ ਕਹਾਣੀ ਪੂਰੀ ਤਰ੍ਹਾਂ ਕਲਪਿਤ ਹੈ ਅਤੇ ਸੰਤ ਜਰਨੈਲ ਸਿੰਘ ਬਾਰੇ ਝੂਠੀ ਅਫਵਾਹ ਫੈਲਾਉਣ ਲਈ ਹੀ ਘੜੀ ਗਈ ਹੈ। ਵਿਚਾਰੇ ਸਿੱਧੂ ਦਾ ਤਾਂ ਕੁਲਦੀਪ ਨਈਅਰ ਵੱਲੋਂ ਘੜੀ ਇਸ ਕੂੜ ਕਹਾਣੀ ਦੀ ਨਕਲ ਮਾਰਨ ਵਿੱਚ ਵੀ ਹਾਲ ਉਸ ਮੂੜ ਪ੍ਰੀਖਿਆਰਥੀ ਵਰਗਾ ਹੈ, ਜਿਹੜਾ ਖੁਲਾਸੇ ਤੋਂ ਨਕਲ ਮਾਰ ਕੇ ਲਿਖੇ ਲੇਖ ਵਿੱਚ ਇਹ ਵੀ ਲਿਖ ਗਿਆ ਸੀ ਕਿ ਬਾਕੀ ਸਫਾ 30 ਤੇ ਵੇਖੋ।
ਕੁਲਦੀਪ ਨਈਅਰ ਤਾਂ ਕਹਿੰਦਾ ਹੈ ਕਿ ਸ਼੍ਰੀਮਤੀ ਗਾਂਧੀ ਦਾ ਮਰਹੂਮ ਪੁੱਤਰ ਸੰਜੇ ਗਾਂਧੀ ਹੀ ਸੀ ਜਿਹੜਾ ਜਾਣਦਾ ਸੀ ਕਿ ਪਰਾ ਸੰਵਿਧਾਨਕ ਢੰਗਾਂ ਤੋਂ ਕਿਵੇਂ ਕੰਮ ਲਿਆ ਜਾਂਦਾ ਹੈ, ਜਿਹਨੇ ਸੁਝਾਅ ਦਿੱਤਾ ਕਿ ਅਕਾਲੀ ਸਰਕਾਰ ਨੂੰ ਚੈਲੰਜ ਕਰਨ ਲਈ ਜਾਂ ਘੱਟੋ-ਘੱਟ ਪਰੇਸ਼ਾਨ ਕਰਨ ਲਈ ਕਿਸੇ ਸੰਤ ਸਿੱਖ ਲੀਡਰ ਨੂੰ ਖੜ੍ਹਾ ਕੀਤਾ ਜਾਵੇ। ਪਰ ਸਿੱਧੂ ਲਿਖਦਾ ਹੈ, ਜ਼ੈਲ ਸਿੰਘ ਨੇ ਸੰਜੇ ਗਾਂਧੀ ਨੂੰ ਸਲਾਹ ਦਿੱਤੀ। ਕੁਲਦੀਪ ਨਈਅਰ ਜਿਸ ਕਾਂਗਰਸੀ MP Kamalnath ਦਾ ਹਵਾਲਾ ਦੇ ਕੇ ਸੰਤ ਜਰਨੈਲ ਸਿੰਘ ਬਾਰੇ ਕਾਂਗਰਸ ਦੀ ਉਪਜ ਹੋਣ ਦਾ ਝੂਠਾ ਬਿਰਤਾਂਤ ਸਿਰਜਦਾ ਹੈ, ਉਹਨੇ ਕਦੇ ਵੀ ਆਪਣੇ ਕਿਸੇ ਬਿਆਨ ਜਾਂ ਲਿਖਤ ਵਿੱਚ ਇਹ ਗੱਲ ਸਵੀਕਾਰ ਨਹੀਂ ਕੀਤੀ। ਸਧਾਰਨ ਤੋਂ ਸਧਾਰਨ ਬੰਦਾ ਵੀ ਜਾਣਦਾ ਹੈ ਕਿ ਜੇ ਕਿਸੇ ਨੇ ਅਜਿਹੀ ਸਾਜ਼ਿਸ਼ ਘੜੀ ਵੀ ਹੋਵੇ ਤਾਂ ਉਹ ਕੁਲਦੀਪ ਨਈਅਰ ਵਰਗੇ ਕਾਂਗਰਸ ਵਿਰੋਧੀ ਬੰਦੇ ਕੋਲ ਇਸ ਦਾ ਪ੍ਰਗਟਾਵਾ ਕਿਉਂ ਕਰੇਗਾ? ਸਿੱਧੂ ਕੁਲਦੀਪ ਨਈਅਰ ਦੇ ਹਵਾਲੇ ਨਾਲ ਲਿਖਦਾ ਹੈ ਕਿ ਸੰਜੇ ਗਾਂਧੀ ਦਾ ਦੋਸਤ ਹੋਣ ਦੇ ਨਾਤੇ ਸੰਸਦ ਮੈਂਬਰ ਕਮਲਨਾਥ ਯਾਦ ਕਰਦਿਆਂ ਦੱਸਦਾ ਹੈ, ਅਸੀਂ ਜਿਸ ਪਹਿਲੇ ਸੰਤ ਨੂੰ ਮਿਲੇ ਉਹ ਸਾਨੂੰ ਦਲੇਰ ਕਿਸਮ ਦਾ ਨਹੀਂ ਲੱਗਿਆ। ਭਿੰਡਰਾਂਵਾਲਾ ਜੋ ਸੁਰ ਅਤੇ ਤਰਜ਼ ਵਿੱਚ ਮਜ਼ਬੂਤ ਕਿਸਮ ਦਾ ਸੀ, ਉਹ ਦੇਸ਼ ਲਈ ਢੁਕਵਾਂ ਜਾਪਦਾ ਸੀ। ਅਸੀਂ ਸੋਚਿਆ ਸੀ ਕਿ ਅਸੀਂ ਕਦੇ-ਕਦੇ ਉਸ ਨੂੰ ਲੋੜੀਂਦਾ ਪੈਸਾ ਵੀ ਮੁਹੱਈਆ ਕਰਵਾਉਂਦੇ ਰਹਾਂਗੇ, ਪਰ ਅਸੀਂ ਕਦੇ ਨਹੀਂ ਸੀ ਸੋਚਿਆ ਕਿ ਉਹ ਦਹਿਸ਼ਤਗਰਦ ਬਣ ਜਾਵੇਗਾ। ਇਸ ਕੂੜ ਕਹਾਣੀ ਨੂੰ ਘੜਨ ਵਾਲਾ ਨਈਅਰ ਲਿਖਦਾ ਹੈ, ਉਸ ਸਮੇਂ ਉਹਨਾਂ ਨੂੰ ਅਹਿਸਾਸ ਨਹੀਂ ਸੀ ਕਿ ਉਹ ਫਰੈਂਕਸਟਾਈਨ ਦਾ ਨਿਰਮਾਣ ਕਰ ਰਹੇ ਸਨ। ਨਈਅਰ ਇਸ ਨੂੰ ਲਿਖਣ ਸਮੇਂ ਨਾਲ ਇਹ ਵੀ ਲਿਖ ਦਿੰਦਾ ਹੈ, ਜਦੋਂ ਮੈਂ 5 ਸਤੰਬਰ 1985 ਨੂੰ ਉਸ ਗਿਆਨੀ ਜ਼ੈਲ ਸਿੰਘ ਨੂੰ ਮਿਲਿਆ ਤਾਂ ਉਹਨੇ ਇਸ ਤੋਂ ਇਨਕਾਰ ਕੀਤਾ। ਸਿੱਧੂ ਵੀ ਆਪਣੀ ਇੰਟਰਵਿਊ ਵਿੱਚ ਦੱਸਦਾ ਕਿ ਕਮਲਨਾਥ ਬਾਅਦ ਵਿੱਚ ਮੁੱਕਰ ਗਿਆ। ਝੂਠ ਨੂੰ ਸੱਚ ਬਣਾਉਣ ਲਈ ਕਿਸੇ ਦੇ ਮੂੰਹ ਤੋਂ ਨਿਕਲੀ ਗੱਲ ਬਣਾਉਣੀ ਤੇ ਨਾਲ ਹੀ ਉਸੇ ਤੋਂ ਉਸ ਦਾ ਖੰਡਨ ਕਰਾ ਦੇਣਾ ਨਾਟਕਬਾਜ਼ੀ ਦਾ ਤਰੀਕਾ ਹੈ। ਇਸ ਝੂਠੇ ਬਿਰਤਾਂਤ ਨੂੰ ਸਿਰਜਣ ਲਈ ਨਈਅਰ ਤੇ ਸਿੱਧੂ ਇਸੇ ਢੰਗ ਦੀ ਹੀ ਨਾਟਕਬਾਜ਼ੀ ਕਰਦੇ ਹਨ। ਨਿਰੰਕਾਰੀ ਕਾਂਡ ਬਾਰੇ ਝੂਠ। ਸਿੱਧੂ ਇਸ ਅਧਿਆਇ ਦੇ ਉਪ ਸਿਰਲੇਖ ਸਿੱਖ ਨਿਰੰਕਾਰੀ ਹਿੰਸਾ ਵਿੱਚ ਤਾਂ ਝੂਠ ਦੇ ਸਾਰੇ ਰਿਕਾਰਡ ਹੀ ਤੋੜ ਦਿੰਦਾ ਹੈ। ਉਹ ਲਿਖਦਾ ਹੈ, ਭਿੰਡਰਾਂਵਾਲੇ ਦੀ ਕਾਂਗਰਸ ਹਿੱਤ ਦੇ ਕੰਮ ਕਰਨ ਦੀ ਯੋਗਤਾ ਦਾ ਮੌਕਾ 13 ਅਪ੍ਰੈਲ 1978 ਨੂੰ ਬਣ ਗਿਆ। ਫੌਜਾ ਸਿੰਘ ਨੇ ਨਿਰੰਕਾਰੀਆਂ ਵਿਰੁੱਧ ਨਾਅਰੇਬਾਜ਼ੀ ਕਰਦਿਆਂ ਸਿੱਖ ਜਲੂਸ ਦੀ ਅਗਵਾਈ ਕੀਤੀ। ਸਮਾਗਮ ਵਾਲੀ ਥਾਂ ਤੇ ਪਹੁੰਚ ਕੇ ਫੌਜਾ ਸਿੰਘ ਨੇ ਤਲਵਾਰ ਕੱਢ ਲਈ ਅਤੇ ਨਿਰੰਕਾਰੀ ਮੱਤ ਦੇ ਮੁਖੀ ਗੁਰਬਚਨ ਸਿੰਘ ਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਇਸ ਤੋਂ ਪਹਿਲਾਂ ਕਿ ਉਹ ਅਜਿਹਾ ਕਰ ਸਕਦਾ, ਗੁਰਬਚਨ ਸਿੰਘ ਦੇ ਅੰਗ ਰੱਖਿਅਕਾਂ ਨੇ ਫੌਜਾ ਸਿੰਘ ਨੂੰ ਗੋਲੀ ਮਾਰ ਦਿੱਤੀ। ਭਿੰਡਰਾਂਵਾਲੇ ਜਲੂਸ ਤੋਂ ਜਲਦੀ ਖਿਸਕ ਗਏ ਸਨ ਤੇ ਦਰਬਾਰ ਸਾਹਿਬ ਵਾਪਸ ਆ ਗਏ ਸਨ। ਇੱਕ ਅਕਬਰ ਰੋਡ ਗਰੁੱਪ ਨੂੰ ਹੁਣ ਇੱਕ ਕਾਰਨ ਮਿਲ ਗਿਆ ਜਿਸ ਲਈ ਭਿੰਡਰਾਂਵਾਲੇ ਨੂੰ ਲੜਨ ਲਈ ਉਤਸ਼ਾਹਿਤ ਕੀਤਾ ਜਾ ਸਕਦਾ ਸੀ। ਇਸ ਘਟਨਾ ਤੋਂ ਤੁਰੰਤ ਬਾਅਦ ਉਹ ਲੁਧਿਆਣਾ ਵਿਖੇ ਅਕਾਲੀ ਦਲ ਦੀ ਕਾਨਫਰੰਸ ਵਿੱਚ ਸ਼ਾਮਲ ਹੋਇਆ, ਜਿੱਥੇ ਉਸਨੇ ਇੱਕ ਸੀਨੀਅਰ ਅਕਾਲੀ ਆਗੂ ਜਥੇਦਾਰ ਜਗਦੇਵ ਸਿੰਘ ਤਲਵੰਡੀ ਦਾ ਨਾਂ ਲਏ ਬਿਨਾਂ ਹੀ ਉਸ ਦੀ ਸਖਤ ਆਲੋਚਨਾ ਕੀਤੀ। ਨਿਰੰਕਾਰੀ ਲਹਿਰ ਦੀ ਸ਼ੁਰੂਆਤ ਕਰਨ ਵਾਲੇ ਆਗਰੇ ਦੇ ਬਾਬਾ ਦਿਆਲ ਸਿੰਘ ਨੇ ਜੀਵਤ ਗੁਰੂ ਦੀ ਮਹੱਤਤਾ ਤੇ ਜ਼ੋਰ ਦਿੱਤਾ। ਸਿੱਧੂ ਵੱਲੋਂ ਬਿਨਾਂ ਜਾਣੇ, ਬਿਨਾਂ ਘੋਖੇ ਤੇ ਬਿਨਾਂ ਵਿਚਾਰੇ ਬੋਲਿਆ ਉਕਤ ਝੂਠ ਤਾਂ ਉਸ ਦੀ ਲਿਖਤ ਦੀ ਹੀ ਫੂਕ ਕੱਢ ਦਿੰਦਾ ਹੈ। ਉਹ ਨਾ ਤਾਂ ਵਿਸਾਖੀ 1978 ਦੇ ਸਾਕੇ ਦਾ ਚਸ਼ਮਦੀਦ ਗਵਾਹ ਹੀ ਹੈ ਤੇ ਨਾ ਹੀ ਆਪਣੀ ਕਹੀ ਹੋਈ ਗੱਲ ਨੂੰ ਸੱਚੀ ਸਿੱਧ ਕਰਨ ਲਈ ਕਿਸੇ ਭਰੋਸੇਯੋਗ ਦਸਤਾਵੇਜ਼ ਦਾ ਹਵਾਲਾ ਹੀ ਦਿੰਦਾ ਹੈ। ਆਪਣੇ ਆਪ ਨੂੰ ਚੋਟੀ ਦਾ ਵਿਸ਼ਲੇਸ਼ਣਕਾਰ ਅਖਵਾਉਣ ਵਾਲੇ ਰਾਅ ਦੇ ਪ੍ਰਮੁੱਖ ਅਫਸਰ ਰਹੇ ਇਸ ਸਿੱਧੂ ਨੇ ਜਿੰਨਾ ਝੂਠ ਮਾਰਿਆ, ਓਨਾ ਝੂਠ ਤਾਂ ਸ਼ਾਇਦ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਕਾਂਗਰਸ ਦੀ ਸਿਰਜਣਾ ਦਰਸਾਉਣ ਲਈ ਕੂੜ ਕਹਾਣੀ ਘੜਨ ਵਾਲੇ ਕੁਲਦੀਪ ਨਈਅਰ ਨੇ ਵੀ ਨਹੀਂ ਮਾਰਿਆ ਹੋਣਾ।
ਸਿੱਧੂ ਦਾ ਇਹ ਕਹਿਣਾ ਕਿ ਭਿੰਡਰਾਂਵਾਲੇ ਦੀ ਕਾਂਗਰਸ ਹਿੱਤ ਦੇ ਕੰਮ ਕਰਨ ਦੀ ਯੋਗਤਾ ਦਾ ਮੌਕਾ 13 ਅਪ੍ਰੈਲ 1978 ਨੂੰ ਬਣ ਗਿਆ ਸੀ, ਬਹੁਤ ਹੀ ਹਾਸੋਹੀਣੀ ਗੱਲ ਹੈ ਤੇ ਸਿੱਧੂ ਨੂੰ ਵੱਡੇ ਸਵਾਲਾਂ ਦੇ ਘੇਰੇ ਵਿੱਚ ਲੈ ਆਉਂਦੀ ਹੈ। ਕੀ ਸਿੱਧੂ ਇਹਨਾਂ ਸਵਾਲਾਂ ਦਾ ਜਵਾਬ ਦੇਗਾ? ਕੀ ਇਹ ਸਾਕਾ ਕਾਂਗਰਸ ਪਾਰਟੀ ਦੀ ਸਾਜ਼ਿਸ਼ ਸੀ? ਕੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਨਿਰੰਕਾਰੀ ਸੰਮੇਲਨ ਨੂੰ ਰੋਕਣ ਲਈ ਜੱਥਾ ਘੱਲ ਕੇ ਕਾਂਗਰਸ ਦੀ ਖੇਡ ਖੇਡੀ ਸੀ? ਕੀ 13 ਸਿੰਘਾਂ ਨੇ ਕਾਂਗਰਸ ਪਾਰਟੀ ਨੂੰ ਰਾਜਨੀਤਿਕ ਲਾਹਾ ਪਹੁੰਚਾਉਣ ਲਈ ਸ਼ਹਾਦਤ ਪਾਈ ਸੀ? ਕੀ ਬਾਦਲ ਸਰਕਾਰ ਨੇ ਨਿਰੰਕਾਰੀਆਂ ਨੂੰ ਅੰਮ੍ਰਿਤਸਰ ਵਿਖੇ ਸੰਮੇਲਨ ਕਰਨ ਦੀ ਆਗਿਆ ਕਾਂਗਰਸ ਪਾਰਟੀ ਦੇ ਕਹਿਣ ਤੇ ਦਿੱਤੀ ਸੀ? ਕੀ ਮਾਲ ਮੰਤਰੀ ਜੀਵਨ ਸਿੰਘ ਉਮਰਾ ਨੰਗਲ ਨੇ ਨਿਰੰਕਾਰੀ ਸੰਮੇਲਨ ਨੂੰ ਰੋਕਣ ਤੋਂ ਸੰਤ ਜਰਨੈਲ ਸਿੰਘ ਨੂੰ ਨਾਂਹ ਕਾਂਗਰਸ ਪਾਰਟੀ ਦੇ ਕਹਿਣ ਤੇ ਕੀਤੀ ਸੀ? ਸਿੱਧੂ ਕੋਲ ਇਹਨਾਂ ਸਵਾਲਾਂ ਦਾ ਤਾਂ ਕੋਈ ਜਵਾਬ ਨਹੀਂ, ਪਰ ਉਹ ਇਸ ਸਾਕੇ ਵਿੱਚ ਸਿੰਘਾਂ ਦੇ ਡੁੱਲ੍ਹੇ ਲਹੂ ਚੋਂ ਪੈਦਾ ਹੋਏ ਖਾਲਸਾਈ ਰੋਹ ਅਤੇ ਸੰਤ ਜਰਨੈਲ ਸਿੰਘ ਵੱਲੋਂ ਕੌਮ ਨੂੰ ਦਿੱਤੀ ਅਗਵਾਈ ਨੂੰ ਕਾਂਗਰਸ ਪਾਰਟੀ ਦੀ ਹਿੱਤ ਪੂਰਤੀ ਦਰਸਾਉਣ ਦਾ ਬੇਅਥਵਾ ਯਤਨ ਕਰ ਰਿਹਾ ਹੈ। ਉਹਨੂੰ ਇਹ ਵੀ ਨਹੀਂ ਪਤਾ ਕਿ ਸਿੰਘਾਂ ਦਾ ਇਹ ਜੱਥਾ ਗਿਆ ਕਿਉਂ ਸੀ, ਜਦ ਕਿ ਸੰਤ ਜਰਨੈਲ ਸਿੰਘ ਨੇ ਪਹਿਲਾਂ ਮੰਜੀ ਸਾਹਿਬ ਦੀਵਾਨ ਹਾਲ ਵਿੱਚ ਚੱਲ ਰਹੇ ਪੰਥਕ ਸਮਾਗਮ ਦੀ ਸਟੇਜ ਤੇ ਬੈਠੇ ਉਸ ਸਮੇਂ ਦੇ ਮਾਲ ਮੰਤਰੀ ਪੰਜਾਬ ਜੀਵਨ ਸਿੰਘ ਉਮਰਾ ਨੰਗਲ ਨੂੰ ਨਿਰੰਕਾਰੀਆਂ ਵੱਲੋਂ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਪੰਥ ਤੇ ਕੀਤੇ ਜਾ ਰਹੇ ਨਿਰਾਦਰ ਨੂੰ ਰੋਕਣ ਲਈ ਕਿਹਾ ਸੀ। ਪਰ ਜਦ ਉਸਨੇ ਅਜਿਹਾ ਕਰਨ ਤੋਂ ਕੋਰੀ ਨਾਂਹ ਕਰ ਦਿੱਤੀ ਸੀ, ਤਾਂ ਫਿਰ ਸੰਤ ਜਰਨੈਲ ਸਿੰਘ ਨੇ ਸਿੰਘਾਂ ਦੀ ਸਲਾਹ ਮੰਨਦਿਆਂ ਅਜੀਤ ਨਗਰ ਅੰਮ੍ਰਿਤਸਰ ਵਿਖੇ ਚੱਲ ਰਹੇ ਅਖੰਡ ਕੀਰਤਨੀ ਜਥੇ ਦੇ ਸਮਾਗਮ ਵਿੱਚ ਸੁਨੇਹਾ ਘੱਲ ਕੇ ਵਿਚਾਰ ਕਰਨ ਲਈ ਉਹਨੂੰ ਬੁਲਾਇਆ ਸੀ। ਸੰਤਾਂ ਦਾ ਸੁਨੇਹਾ ਮਿਲਣ ਤੇ ਭਾਈ ਫੌਜਾ ਸਿੰਘ ਦੀ ਅਗਵਾਈ ਹੇਠ ਅਖੰਡ ਕੀਰਤਨੀ ਜਥੇ ਦੇ ਸਿੰਘ ਦਰਬਾਰ ਸਾਹਿਬ ਸਮੂਹ ਵਿੱਚ ਅੱਪੜ ਗਏ ਸਨ। ਗੁਰੂ ਰਾਮਦਾਸ ਸਰਾਂ ਦੇ ਹਾਲ ਨੰਬਰ 5 ਵਿੱਚ ਦੋਹਾਂ ਜੱਥਿਆਂ ਦੀ ਮੀਟਿੰਗ ਹੋਈ ਸੀ। ਮੀਟਿੰਗ ਵਿੱਚ ਫੈਸਲਾ ਕਰਕੇ ਦੋਵਾਂ ਜੱਥਿਆਂ ਦੇ ਪੰਜ ਪੰਜ ਸਿੰਘ ਚੁਣ ਲਏ ਗਏ। ਦਮਦਮੀ ਟਕਸਾਲ ਵੱਲੋਂ ਭਾਈ ਰਣਬੀਰ ਸਿੰਘ ਫੌਜੀ, ਭਾਈ ਗੁਰਮੁਖ ਸਿੰਘ ਗੜਵਈ, ਬਾਪੂ ਹਰਨਾਮ ਸਿੰਘ, ਜਥੇਦਾਰ ਰਾਮ ਸਿੰਘ ਚਲੱਦਾ ਅਤੇ ਭਾਈ ਰਛਪਾਲ ਸਿੰਘ ਤੇ ਅਖੰਡ ਕੀਰਤਨੀ ਜਥੇ ਵੱਲੋਂ ਭਾਈ ਫੌਜਾ ਸਿੰਘ, ਭਾਈ ਅਮੋਲਕ ਸਿੰਘ, ਭਾਈ ਹਜ਼ਾਰਾ ਸਿੰਘ ਅਤੇ ਭਾਈ ਅਵਤਾਰ ਸਿੰਘ ਖੁੱਡਾ ਕਰਾਲਾ ਦੀ ਚੋਣ ਕੀਤੀ ਗਈ। ਸੰਤ ਜਰਨੈਲ ਸਿੰਘ ਇਸ ਜਥੇ ਦੀ ਅਗਵਾਈ ਕਰਨਾ ਚਾਹੁੰਦੇ ਸਨ, ਪਰ ਉਹਨਾਂ ਨੂੰ ਸਿੰਘਾਂ ਨੇ ਜਥੇ ਵਿੱਚ ਜਾਣ ਤੋਂ ਰੋਕਣਾ ਚਾਹਿਆ। ਜਦੋਂ ਜਾਣ ਲਈ ਦ੍ਰਿੜ ਵਿਖਾਈ ਦਿੱਤੇ ਤਾਂ ਸਿੰਘਾਂ ਨੇ ਕਿਹਾ, ਜੇ ਤੁਸੀਂ ਵੀ ਜਥੇ ਵਿੱਚ ਚਲੇ ਗਏ ਤਾਂ ਲੋੜ ਪੈਣ ਤੇ ਹੋਰ ਜਥੇ ਕੌਣ ਤੋਰੂ? ਪਰ ਉਹ ਫਿਰ ਵੀ ਜਥੇ ਵਿੱਚ ਜਾਣ ਲਈ ਡਟ ਗਏ। ਅਖੀਰ ਸਿੰਘਾਂ ਨੇ ਕਿਹਾ ਕਿ ਜੇ ਤੁਸੀਂ ਹੁਣ ਵੀ ਨਾ ਰੁਕੇ ਤਾਂ ਤੁਹਾਨੂੰ ਪੰਜ ਸਿੰਘ ਜਥੇ ਵਿੱਚ ਨਾ ਜਾਣ ਦਾ ਹੁਕਮ ਸੁਣਾਉਣਗੇ। ਇਸ ਤੇ ਉਹਨਾਂ ਨੇ ਸੀਸ ਨਿਵਾ ਦਿੱਤਾ। ਸਿੱਧੂ ਦਾ ਇਹ ਆਖਣਾ ਸਰਾਸਰ ਝੂਠ ਹੈ ਕਿ ਸੰਤ ਜਰਨੈਲ ਸਿੰਘ ਜਲੂਸ ਤੋਂ ਜਲਦੀ ਖਿਸਕ ਗਏ ਸਨ ਤੇ ਦਰਬਾਰ ਸਾਹਿਬ ਵਾਪਸ ਆ ਗਏ ਸਨ, ਜਦ ਕਿ ਸੱਚਾਈ ਇਹ ਹੈ ਕਿ ਉਹਨਾਂ ਨੂੰ ਜ਼ਿੰਮੇਵਾਰ ਸਿੰਘਾਂ ਨੇ ਇਸ ਜਥੇ ਵਿੱਚ ਜਾਣ ਹੀ ਨਹੀਂ ਸੀ ਦਿੱਤਾ ਤੇ ਉਹ ਜੱਥਾ ਤੋਰ ਕੇ ਦਰਬਾਰ ਸਾਹਿਬ ਸਮੂਹ ਵਿੱਚ ਹੀ ਰਹੇ ਸਨ। ਸਿੰਘਾਂ ਵੱਲੋਂ ਸੰਤ ਜਰਨੈਲ ਸਿੰਘ ਨੂੰ ਜਥੇ ਵਿੱਚ ਜਾਣ ਤੋਂ ਰੋਕਣ ਦਾ ਇਹ ਫੈਸਲਾ ਬਹੁਤ ਹੀ ਦੂਰ ਅੰਦੇਸ਼ੀ ਸੋਚ ਸੋਚ ਕੇ ਲਿਆ ਗਿਆ ਸੀ। ਜੇ ਉਹ ਵੀ ਜਥੇ ਵਿੱਚ ਹੀ ਚਲੇ ਜਾਂਦੇ ਤਾਂ ਇਸ ਸ਼ਹੀਦੀ ਸਾਕੇ ਤੋਂ ਬਾਅਦ ਕੌਮ ਨੂੰ ਉਹ ਅਗਵਾਈ ਸ਼ਾਇਦ ਹੀ ਮਿਲਦੀ ਜਿਹੜੀ ਉਹਨਾਂ ਨੇ ਦਿੱਤੀ ਸੀ।
ਜਦ ਇਸ ਕਾਂਡ ਦੇ ਦੋਸ਼ੀ ਸਾਰੇ ਨਿਰੰਕਾਰੀ 4 ਜਨਵਰੀ 1980 ਨੂੰ ਕਰਨਾਲ ਸੈਸ਼ਨ ਕੋਰਟ ਦੇ ਸੈਸ਼ਨ ਜੱਜ ਸ਼੍ਰੀ ਆਰ.ਐਸ. ਗੁਪਤਾ ਨੇ ਬਰੀ ਕਰ ਦਿੱਤੇ, ਤਾਂ ਸੰਤ ਜਰਨੈਲ ਸਿੰਘ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਚੋਣਵੇਂ ਸਿੰਘਾਂ ਨਾਲ ਪ੍ਰਣ ਕੀਤਾ ਸੀ ਕਿ ਜਿੰਨਾ ਚਿਰ ਸਿੰਘਾਂ ਨੂੰ ਸ਼ਹੀਦ ਕਰਨ ਦੇ ਮੁੱਖ ਦੋਸ਼ੀ ਨਿਰੰਕਾਰੀ ਮੁਖੀ ਗੁਰਬਚਨ ਸਿੰਘ ਨੂੰ ਸੋਧ ਨਹੀਂ ਲੈਂਦੇ, ਓਨਾ ਚਿਰ ਮੈਂ ਸੱਜੇ ਹੱਥ ਨਾਲ ਪ੍ਰਸ਼ਾਦਾ ਨਹੀਂ ਛਕਾਂਗਾ। ਸੰਤਾਂ ਨੇ ਦਿਨ ਵੀ ਨਿਸ਼ਚਿਤ ਕਰ ਦਿੱਤਾ ਸੀ ਕਿ ਜੇ ਇਸ ਦਿਨ ਤੱਕ ਉਸ ਨੂੰ ਸੋਧਣ ਦੀ ਜ਼ਿੰਮੇਵਾਰੀ ਸੰਭਾਲਣ ਵਾਲੇ ਸਿੰਘਾਂ ਕੋਲੋਂ ਨਾ ਸੋਧਿਆ ਗਿਆ, ਤਾਂ ਇਸ ਦਿਨ ਤੋਂ ਬਾਅਦ ਮੈਂ ਖੁਦ ਉਸ ਨੂੰ ਸੋਧਾਂਗਾ। ਜਦ ਸਿੰਘਾਂ ਨੇ 24 ਅਪ੍ਰੈਲ 1980 ਨੂੰ ਉਸ ਨੂੰ ਸੋਧ ਦਿੱਤਾ, ਤਾਂ ਸੰਤ ਜਰਨੈਲ ਸਿੰਘ ਨੇ ਸੱਜੇ ਹੱਥ ਨਾਲ ਪ੍ਰਸ਼ਾਦਾ ਛਕਣਾ ਸ਼ੁਰੂ ਕੀਤਾ ਸੀ। ਸਿੱਧੂ ਨਾ ਤਾਂ ਖਾਲਸਾਈ ਸੁਰ ਦੀ ਵਿਲੱਖਣਤਾ ਨੂੰ ਹੀ ਜਾਣਦਾ ਹੈ ਤੇ ਨਾ ਹੀ ਸੰਤ ਜਰਨੈਲ ਸਿੰਘ ਦੀ ਪੰਥਕ ਸ਼ਖਸੀਅਤ ਨੂੰ ਹੀ। ਉਸ ਦੀ ਪਰਖ ਦੀ ਕਸਵੱਟੀ ਦੇਸ਼ ਭਗਤੀ ਦੇ ਜਨੂੰਨ, ਵਿਡਾਣੀ ਚਾਕਰੀ ਤੇ ਰਾਅ ਦੀਆਂ ਖੁਫੀਆ ਨੀਤੀਆਂ ਨਾਲ ਗ੍ਰਹਿਣੀ ਹੋਈ ਹੈ, ਜਿਹੜੀ ਖੋਟੇ ਖਰੇ ਦੀ ਪਰਖ ਕਰ ਹੀ ਨਹੀਂ ਸਕਦੀ। ਸਿੱਧੂ ਤਾਂ ਸ਼ਾਇਦ ਇਹ ਵੀ ਨਹੀਂ ਜਾਣਦਾ ਕਿ 13 ਅਪ੍ਰੈਲ 1978 ਨੂੰ ਨਿਰੰਕਾਰੀ ਸੰਮੇਲਨ ਵੱਲ ਗਏ ਸਿੰਘਾਂ ਦੇ ਜਥੇ ਵਿੱਚੋਂ ਬਹੁਤੇ ਸਿੰਘ ਅਜੇ ਵੀ ਜਿਉਂਦੇ ਹਨ। ਉਹਨੇ ਸੱਚ ਜਾਣਨ ਲਈ ਉਹਨਾਂ ਵਿੱਚੋਂ ਕਿਸੇ ਨਾਲ ਵੀ ਸੰਪਰਕ ਨਹੀਂ ਕੀਤਾ ਤੇ ਆਪਣੀ ਮਨਮਰਜ਼ੀ ਨਾਲ ਮਨ ਘੜਤ ਤੇ ਝੂਠੀਆਂ ਗੱਲਾਂ ਨੂੰ ਹੀ ਆਪਣੀ ਕਿਤਾਬ ਵਿੱਚ ਦਰਜ ਕੀਤਾ ਹੈ। ਜਦ ਕਿ ਇਸ ਜਥੇ ਵਿੱਚ ਸ਼ਾਮਲ ਭਾਈ ਸੁਰਜੀਤ ਸਿੰਘ ਬੜਹੇੜੀ, ਭਾਈ ਮੋਹਕਮ ਸਿੰਘ ਤੇ ਭਾਈ ਮਹਿਲ ਸਿੰਘ ਬੱਬਰ ਸਮੇਤ ਅਨੇਕਾਂ ਸਿੰਘਾਂ ਦਾ ਕਹਿਣਾ ਹੈ ਕਿ ਸਿੰਘਾਂ ਦਾ ਇਹ ਜਥਾ ਵਾਹਿਗੁਰੂ ਵਾਹਿਗੁਰੂ ਅਤੇ ਜੋ ਲੜੈ ਦੀਨ ਕੇ ਹੇਤ ਸ਼ਬਦ ਦਾ ਜਾਪ ਕਰਦਾ ਹੋਇਆ ਗੁਰੂ ਕੇ ਮਹਿਲ ਵਾਸਤੇ ਬਾਜ਼ਾਰ ਵਿੱਚੋਂ ਦੀ ਲੰਘ ਕੇ ਰੇਲਵੇ ਕਲੋਨੀ ਬੀ ਬਲਾਕ ਅੱਪੜਿਆ ਸੀ, ਜਿੱਥੇ ਨਿਰੰਕਾਰੀ ਆਪਣਾ ਸੰਮੇਲਨ ਕਰ ਰਹੇ ਸਨ। ਸਿੱਧੂ ਦੀ ਇਸ ਗੱਲ ਵਿੱਚ ਭੋਰਾ ਵੀ ਸੱਚਾਈ ਨਹੀਂ ਕਿ ਇਸ ਜਥੇ ਦੀ ਅਗਵਾਈ ਕਰ ਰਿਹਾ ਭਾਈ ਫੌਜਾ ਸਿੰਘ ਨਿਰੰਕਾਰੀਆਂ ਵਿਰੁੱਧ ਨਾਅਰੇਬਾਜ਼ੀ ਕਰਦਾ ਗਿਆ ਸੀ। ਅਸਲ ਵਿੱਚ ਸਿੱਧੂ ਨੂੰ ਅਖੰਡ ਕੀਰਤਨੀ ਜਥੇ ਦੇ ਅਸੂਲਾਂ, ਜ਼ਾਬਤੇ ਤੇ ਮਰਿਆਦਾ ਦਾ ਬਿਲਕੁਲ ਹੀ ਗਿਆਨ ਨਹੀਂ। ਅਖੰਡ ਕੀਰਤਨੀ ਜਥੇ ਦੇ ਸਿੰਘ ਵਾਹਿਗੁਰੂ ਵਾਹਿਗੁਰੂ ਦੇ ਜਾਪ ਅਤੇ ਗੁਰਬਾਣੀ ਦੇ ਸ਼ਬਦ ਪੜ੍ਹਨ ਤੋਂ ਬਿਨਾਂ ਕਿਸੇ ਵਿਰੁੱਧ ਕਦੇ ਵੀ ਨਾਅਰੇਬਾਜ਼ੀ ਨਹੀਂ ਕਰਦੇ। ਨਾਅਰੇਬਾਜ਼ੀ ਕਰਨੀ ਅਖੰਡ ਕੀਰਤਨੀ ਜਥੇ ਦੇ ਅਸੂਲਾਂ ਦਾ ਉਲੰਘਣ ਮੰਨੀ ਜਾਂਦੀ ਹੈ। ਇਸ ਜਥੇ ਦੇ ਸਿੰਘ ਕਿਸੇ ਵੱਡੀ ਤੋਂ ਵੱਡੀ ਮੁਹਿੰਮ ਤੇ ਜਾਣ ਸਮੇਂ ਵੀ ਜੋਸ਼ ਦਾ ਪ੍ਰਗਟਾਵਾ ਕਰਨ ਲਈ ਜੈਕਾਰਾ ਹੀ ਛੱਡਦੇ ਹਨ। ਭਾਈ ਫੌਜਾ ਸਿੰਘ ਦਾ ਅਖੰਡ ਕੀਰਤਨੀ ਜਥੇ ਵਿੱਚ ਅਹਿਮ ਸਥਾਨ ਸੀ। ਉਹ ਕਿਸੇ ਬੰਦੇ ਵਿਰੁੱਧ ਨਾਅਰੇਬਾਜ਼ੀ ਕਰ ਹੀ ਨਹੀਂ ਸੀ ਸਕਦਾ ਤੇ ਨਾ ਹੀ ਉਹਨੇ ਕੀਤੀ ਸੀ। ਭਾਈ ਫੌਜਾ ਸਿੰਘ ਨੇ ਨਾ ਤਾਂ ਮਿਆਨ ਚੋਂ ਕਿਰਪਾਨ ਕੱਢ ਕੇ ਨਿਰੰਕਾਰੀ ਮੁਖੀ ਗੁਰਬਚਨ ਸਿੰਘ ਨੂੰ ਮਾਰਨ ਦਾ ਯਤਨ ਹੀ ਕੀਤਾ ਸੀ ਤੇ ਨਾ ਹੀ ਉਹਦੇ ਅੰਗ ਰੱਖਿਅਕਾਂ ਨੇ ਆਪਣੇ ਮੁਖੀ ਦਾ ਬਚਾਅ ਕਰਨ ਲਈ ਭਾਈ ਫੌਜਾ ਸਿੰਘ ਨੂੰ ਗੋਲੀ ਮਾਰੀ ਸੀ। ਮੌਕੇ ਤੇ ਹਾਜ਼ਰ ਪੁਲਿਸ ਇੰਸਪੈਕਟਰ ਅਨੂਪ ਸਿੰਘ ਮਿਨਹਾਸ, ਜੋ ਇਸ ਕੇਸ ਦਾ ਆਈਓ ਸੀ, ਅਨੁਸਾਰ ਭਾਈ ਫੌਜਾ ਸਿੰਘ ਨੂੰ ਗੋਲੀ ਐਸਐਚਓ ਗੁਰਦਿਆਲ ਸਿੰਘ ਨੇ ਮਾਰੀ ਸੀ। ਬਾਅਦ ਵਿੱਚ ਇੰਸਪੈਕਟਰ ਅਨੂਪ ਸਿੰਘ ਮਿਨਹਾਸ ਐਸਐਸਪੀ ਸੇਵਾ ਮੁਕਤ ਹੋਇਆ ਸੀ। ਇਸ ਸੰਬੰਧੀ ਕੀਤੀ ਗਈ ਉਸ ਦੀ ਇੰਟਰਵਿਊ ਦੀ ਆਡੀਓ ਕੈਸੇਟ ਵੀ ਮੌਜੂਦ ਹੈ ਤੇ ਸਾਰੀ ਦੀ ਸਾਰੀ ਇੰਟਰਵਿਊ ਆਵਾਜ਼ੇ ਖਾਲਸਾ ਮਾਸਿਕ ਪੱਤਰ ਦੇ ਅਪ੍ਰੈਲ, ਮਈ ਅਤੇ ਜੂਨ 2009 ਦੇ ਅੰਕ ਵਿੱਚ ਉਹਦੇ ਜਿਉਂਦੇ ਜੀ ਛਪ ਵੀ ਚੁੱਕੀ ਹੈ। ਉਸ ਦਾ ਕਹਿਣਾ ਸੀ ਕਿ ਪੁਲਿਸ ਸਿੰਘਾਂ ਦੇ ਜਥੇ ਨੂੰ ਤਾਂ ਰੋਕਦੀ ਰਹੀ, ਪਰ ਵਾਹਨਾਂ ਦੀ ਆੜ ਲੈ ਕੇ ਸਿੰਘਾਂ ਤੇ ਗੋਲੀ ਚਲਾਉਣ ਵਾਲੇ ਨਿਰੰਕਾਰੀਆਂ ਨੂੰ ਕਿਸੇ ਨੇ ਵੀ ਨਹੀਂ ਸੀ ਰੋਕਿਆ। ਉਹਨਾਂ ਨੇ ਪਿਛਲੇ ਪਾਸਿਓਂ ਦੀ ਆਣ ਕੇ ਸਿੰਘਾਂ ਤੇ ਗੋਲੀ ਚਲਾਈ ਸੀ। ਇਸ ਗੋਲੀਬਾਰੀ ਨੂੰ ਵੇਖ ਕੇ ਭਾਈ ਫੌਜਾ ਸਿੰਘ ਨੇ ਐਸਐਚਓ ਗੁਰਦਿਆਲ ਸਿੰਘ ਦੇ ਰਿਵਾਲਵਰ ਨੂੰ ਹੱਥ ਲਾ ਕੇ ਕਿਹਾ ਸੀ ਕਿ ਇਹ ਕਾਹਦੇ ਲਈ ਪਾਇਆ?
ਜੇ ਗੋਲੀ ਚਲਾ ਰਹੇ ਨਿਰੰਕਾਰੀਆਂ ਨੂੰ ਰੋਕਣ ਲਈ ਉਹਨਾਂ ਤੇ ਗੋਲੀ ਨਹੀਂ ਚਲਾਉਣੀ। ਗੁਰਦਿਆਲ ਸਿੰਘ ਨੇ ਨਿਰੰਕਾਰੀਆਂ ਵੱਲ ਗੋਲੀ ਤਾਂ ਚਲਾਈ ਨਾ, ਪਰ ਉਲਟੀ ਫੌਜਾ ਸਿੰਘ ਨੂੰ ਹੀ ਮਾਰ ਦਿੱਤੀ। ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਕੇ ਡਿੱਗ ਪਿਆ ਤੇ ਗੁਰਦਿਆਲ ਸਿੰਘ ਕੰਧ ਟੱਪ ਕੇ ਭੱਜ ਗਿਆ। ਨਿਰੰਕਾਰੀ ਮੁਖੀ ਤਾਂ ਉੱਥੇ ਹੈ ਹੀ ਨਹੀਂ ਸੀ, ਉਸ ਨੂੰ ਭਾਈ ਫੌਜਾ ਸਿੰਘ ਨੇ ਮਾਰਨ ਦਾ ਯਤਨ ਕਿਵੇਂ ਕਰਨਾ ਸੀ? ਅਨੂਪ ਸਿੰਘ ਮਿਨਹਾਸ ਅਨੁਸਾਰ ਸਿੰਘਾਂ ਤੇ ਹਮਲਾ ਕਰਨ ਦਾ ਸਾਜ਼ਿਸ਼ਘਾੜਾ ਡੀਸੀ ਨਿਰੰਜਨ ਸਿੰਘ ਸੀ। ਉਸਨੇ ਹੀ ਇਸ ਖੂਨੀ ਸਾਕੇ ਦੀ ਸਾਰੀ ਤਿਆਰੀ ਕਰਾਈ ਸੀ। ਸਿੱਧੂ ਸਰਬ ਹਿੰਦ ਅਕਾਲੀ ਕਾਨਫਰੰਸ ਲੁਧਿਆਣਾ ਦੀ ਸਟੇਜ ਤੋਂ ਜਥੇਦਾਰ ਜਗਦੇਵ ਸਿੰਘ ਤਲਵੰਡੀ ਦੀ ਕੀਤੀ ਆਲੋਚਨਾ ਨੂੰ ਕਿਵੇਂ ਵਿਗਾੜ ਕੇ ਪੇਸ਼ ਕਰਦਾ ਹੈ, ਉਸ ਤੋਂ ਸਹਿਜੇ ਹੀ ਸਪਸ਼ਟ ਹੋ ਜਾਂਦਾ ਹੈ ਕਿ ਉਹ ਇਹ ਸਾਬਤ ਕਰਨ ਦੀ ਬੇਥੱਬੀ ਕੋਸ਼ਿਸ਼ ਕਰ ਰਿਹਾ ਹੈ ਕਿ ਅਕਾਲੀ ਦਲ ਨੂੰ ਸਿਆਸੀ ਖੇਤਰ ਵਿੱਚ ਨੁਕਸਾਨ ਪਹੁੰਚਾਉਣ ਲਈ ਹੀ ਕਾਂਗਰਸ ਪਾਰਟੀ ਨੇ ਸੰਤ ਜਰਨੈਲ ਸਿੰਘ ਨੂੰ ਉਭਾਰਿਆ ਸੀ ਅਤੇ ਇਸੇ ਰਣਨੀਤੀ ਤਹਿਤ ਹੀ ਸੰਤ ਜਰਨੈਲ ਸਿੰਘ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਹੇਠੀ ਕੀਤੀ ਸੀ। ਹੁਣ ਜਿਹਨੂੰ ਵਿਚਾਰੇ ਨੂੰ ਇਹ ਵੀ ਨਹੀਂ ਪਤਾ ਕਿ ਕਾਨਫਰੰਸ ਹੋਈ ਕਦੋਂ ਸੀ, ਆਲੋਚਨਾ ਕਿਹਦੀ ਕੀਤੀ ਸੀ ਤੇ ਕਿਉਂ ਕੀਤੀ ਸੀ। ਜੇ ਉਸ ਨੂੰ ਪਤਾ ਹੁੰਦਾ ਤਾਂ ਉਹ ਇਸ ਕਾਨਫਰੰਸ ਦੀ ਤਰੀਕ ਵੀ ਲਿਖਦਾ ਜਿਸ ਦੀ ਆਲੋਚਨਾ ਕੀਤੀ ਸੀ, ਉਸ ਦਾ ਨਾਂ ਵੀ ਦੱਸਦਾ ਤੇ ਆਲੋਚਨਾ ਕੀਤੀ ਕਿਉਂ ਸੀ ਇਸ ਦਾ ਕਾਰਨ ਵੀ ਦੱਸਦਾ, ਪਰ ਉਹਨੇ ਤਾਂ ਇਸ ਦਾ ਇਸ਼ਾਰੇ ਮਾਤਰ ਹੀ ਜ਼ਿਕਰ ਨਹੀਂ ਕੀਤਾ। ਉਹ ਤਾਂ ਸਿਰਫ ਇੰਨਾ ਹੀ ਲਿਖਦਾ ਹੈ, ਇਸ ਘਟਨਾ ਭਾਵ 13 ਅਪ੍ਰੈਲ 1978 ਦੇ ਸਾਕੇ ਤੋਂ ਤੁਰੰਤ ਬਾਅਦ ਉਹ ਲੁਧਿਆਣਾ ਵਿਖੇ ਅਕਾਲੀ ਦਲ ਦੀ ਕਾਨਫਰੰਸ ਵਿੱਚ ਸ਼ਾਮਲ ਹੋਇਆ, ਜਿੱਥੇ ਉਸਨੇ ਇੱਕ ਸੀਨੀਅਰ ਅਕਾਲੀ ਆਗੂ ਦਾ ਨਾਂ ਲਏ ਬਿਨਾਂ ਹੀ ਉਸ ਦੀ ਸਖਤ ਆਲੋਚਨਾ ਕੀਤੀ, ਜਦਕਿ ਇਹ ਕਾਨਫਰੰਸ ਅੰਮ੍ਰਿਤਸਰ ਦੇ ਸਾਕੇ ਤੋਂ ਤੁਰੰਤ ਬਾਅਦ ਨਹੀਂ, ਸਾਢੇ 6 ਮਹੀਨੇ ਬਾਅਦ 28 ਅਕਤੂਬਰ 1978 ਨੂੰ ਹੋਈ ਸੀ। ਸੰਤ ਜਰਨੈਲ ਸਿੰਘ ਨੇ ਸਪਸ਼ਟ ਤੌਰ ਤੇ ਨਾਂ ਲੈ ਕੇ ਅਕਾਲੀ ਦਲ ਦੇ ਪ੍ਰਧਾਨ ਜਥੇਦਾਰ ਜਗਦੇਵ ਸਿੰਘ ਤਲਵੰਡੀ ਦੀ ਇਸ ਗੱਲੋਂ ਆਲੋਚਨਾ ਕੀਤੀ ਸੀ, ਕਿਉਂਕਿ ਉਸਨੇ ਹਾਥੀ ਤੇ ਸਵਾਰ ਹੋ ਕੇ ਇਸ ਮਾਰਚ ਦੀ ਅਗਵਾਈ ਕੀਤੀ ਸੀ। ਸੰਤ ਜਰਨੈਲ ਸਿੰਘ ਧਾਰਮਿਕ ਸੰਸਥਾ ਦੇ ਮੁਖੀ ਸਨ ਤੇ ਗੁਰਮਤਿ ਦੀ ਮਾਨ ਮਰਿਆਦਾ ਦਾ ਪਾਲਣਾ ਕਰਨਾ ਤੇ ਕਰਾਉਣਾ ਉਹਨਾਂ ਦਾ ਧਾਰਮਿਕ ਫਰਜ਼ ਸੀ। ਅਕਾਲੀ ਦਲ ਨੇ ਇਹ ਮਾਰਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਵਿੱਚ ਕਰਨ ਦੀ ਥਾਂ ਅਕਾਲੀ ਦਲ ਦੇ ਪ੍ਰਧਾਨ ਦੀ ਅਗਵਾਈ ਹੇਠ ਕੀਤਾ ਸੀ। ਸੰਤ ਜਰਨੈਲ ਸਿੰਘ ਨੇ ਇਸ ਨੂੰ ਗੁਰਮਤਿ ਮਰਿਆਦਾ ਦਾ ਉਲੰਘਣ ਸਮਝਦਿਆਂ ਇਹ ਆਲੋਚਨਾ ਕਰਕੇ ਆਪਣਾ ਧਾਰਮਿਕ ਫਰਜ਼ ਨਿਭਾਇਆ ਸੀ, ਕਿਉਂਕਿ ਖਾਲਸਾ ਪੰਥ ਦਾ ਮਾਰਚ ਕਿਸੇ ਵਿਅਕਤੀ ਵਿਸ਼ੇਸ਼ ਜਾਂ ਰਾਜਨੀਤਿਕ ਆਗੂ ਦੀ ਅਗਵਾਈ ਹੇਠ ਨਹੀਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਹੇਠ ਹੀ ਨਿਕਲ ਸਕਦਾ ਹੈ। ਵਿਚਾਰੇ ਸਿੱਧੂ ਨੂੰ ਤਾਂ ਅਸਲੀ ਤੇ ਨਕਲੀ ਨਿਰੰਕਾਰੀਆਂ ਦਾ ਵੀ ਪਤਾ ਨਹੀਂ। ਜੇ ਪਤਾ ਹੁੰਦਾ ਉਹ ਇਹ ਕਦੇ ਨਾ ਲਿਖਦਾ ਕਿ ਨਿਰੰਕਾਰੀ ਲਹਿਰ ਦੀ ਸ਼ੁਰੂਆਤ ਕਰਨ ਵਾਲੇ ਆਗਰੇ ਦੇ ਬਾਬਾ ਦਿਆਲ ਸਿੰਘ ਨੇ ਜੀਵਤ ਗੁਰੂ ਦੀ ਮਹੱਤਤਾ ਤੇ ਜ਼ੋਰ ਦਿੱਤਾ ਸੀ, ਜਦ ਕਿ ਬਾਬਾ ਦਿਆਲ ਸਿੰਘ ਜੀ ਨੇ ਨਿਰੋਲ ਗੁਰਮਤਿ ਦਾ ਪ੍ਰਚਾਰ ਕੀਤਾ ਸੀ ਤੇ ਅਸਲੀ ਨਿਰੰਕਾਰੀ ਲਹਿਰ ਦਾ ਵਾਰਸ ਡਾਕਟਰ ਮਾਨ ਸਿੰਘ ਨਿਰੰਕਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਦਾ ਮੈਂਬਰ ਵੀ ਰਿਹਾ। ਦਲ ਖਾਲਸਾ ਬਾਰੇ ਝੂਠਾ ਬਿਰਤਾਂਤ। ਦਲ ਖਾਲਸਾ ਬਾਰੇ ਝੂਠਾ ਬਿਰਤਾਂਤ ਸਿਰਜਣ ਲਈ GBS Sidhu, Kuldip Nayar, Mark Tully, Satish Jacob ਅਤੇ GS Chawla ਵੱਲੋਂ ਲਿਖੀਆਂ ਕਿਤਾਬਾਂ ਦਾ ਸਹਾਰਾ ਲੈਂਦਾ ਹੈ। ਇਹਨਾਂ ਵਿੱਚ ਜੋ ਕੁਝ ਲਿਖਿਆ ਹੈ, ਸਿੱਧੂ ਉਸ ਦੀ ਪਰਖ ਪੜਚੋਲ ਕਰਨ ਤੋਂ ਬਿਨਾਂ ਹੀ ਉਹਨੂੰ ਹੂਬਹੂਬ ਸੱਚ ਮੰਨ ਲੈਂਦਾ ਹੈ। ਕੁਲਦੀਪ ਨਈਅਰ ਲਿਖਦਾ ਹੈ, ਅਕਾਲੀਆਂ ਦੀ ਮੁਸੀਬਤ ਵਿੱਚ ਵਾਧਾ ਕਰਨ ਲਈ ਝੜਪ ਵਾਲੇ ਦਿਹਾੜੇ ਜ਼ੈਲ ਸਿੰਘ ਨੇ ਅਕਾਲੀਆਂ ਨੂੰ ਤੰਗ ਕਰਨ ਲਈ ਦਲ ਖਾਲਸਾ ਦੀ ਨੀਂਹ ਧਰਵਾਈ ਅਤੇ ਇਸ ਉਦਘਾਟਨੀ ਸਮਾਗਮ ਦਾ ਬਿੱਲ ਜ਼ੈਲ ਸਿੰਘ ਦੇ ਹਮਾਇਤੀਆਂ ਨੇ ਅਦਾ ਕੀਤਾ। ਅੱਗੇ ਚੱਲ ਕੇ ਦਲ ਖਾਲਸਾ ਨੇ ਸਵਾਧੀਨ ਖੁਦਮੁਖਤਿਆਰ ਸਿੱਖ ਰਾਜ ਦੀ ਸਥਾਪਤੀ ਦੀ ਮੰਗ ਕੀਤੀ। ਸੰਗਤ ਸਿੰਘ ਵੀ ਇਉਂ ਹੀ ਲਿਖਦਾ ਹੈ। ਉਹ ਕਹਿੰਦਾ ਹੈ, ਨਾਲ ਹੀ ਉਸੇ ਵਿਸਾਖੀ ਵਾਲੇ ਦਿਨ 13 ਅਪ੍ਰੈਲ 1978 ਨੂੰ ਇੱਕ ਹੋਰ ਡਰਾਮਾ ਵੀ ਕੀਤਾ ਗਿਆ। ਚੰਡੀਗੜ੍ਹ ਦੇ ਰੋਮਾ ਹੋਟਲ ਵਿੱਚ ਕੀਤੀ ਗਈ ਇੱਕ ਮੀਟਿੰਗ ਵਿੱਚ ਸਿਤਲ ਹੋਏ ਪਏ ਨਕਸਲੀਆਂ ਨੂੰ ਮੁੜ ਸਰਗਰਮ ਕੀਤਾ ਗਿਆ। ਹੋਟਲ ਦਾ ਬਿੱਲ 600 ਰੁਪਏ ਗਿਆਨੀ ਜ਼ੈਲ ਸਿੰਘ ਨੇ ਦਿੱਤਾ। ਇੰਦਰਾ ਗਾਂਧੀ ਨੇ ਗਿਆਨੀ ਜ਼ੈਲ ਸਿੰਘ ਤੇ ਚੰਡੀਗੜ੍ਹ ਦੇ ਪ੍ਰੋਫੈਸਰ ਵਿਸ਼ਵਨਾਥ ਤਿਵਾੜੀ ਦੋਹਾਂ ਨੂੰ ਹੀ ਵਰਤਿਆ ਸੀ। ਤਿਵਾੜੀ ਨੂੰ ਮਗਰੋਂ ਰਾਜ ਸਭਾ ਦਾ ਮੈਂਬਰ ਨਾਮਜ਼ਦ ਕਰ ਦਿੱਤਾ ਗਿਆ। ਗਿਆਨੀ ਜ਼ੈਲ ਸਿੰਘ ਨੇ ਸਿੱਖ ਇਤਿਹਾਸ ਦੇ ਆਪਣੇ ਗਿਆਨ ਦੀ ਵਰਤੋਂ ਕਰਦਿਆਂ ਇਸ ਗਰੁੱਪ ਨੂੰ ਦਲ ਖਾਲਸਾ ਦਾ ਨਾਂ ਦਿੱਤਾ। ਮਾਰਕ ਟੱਲੀ ਤੇ ਸਤੀਸ਼ ਜੈਕਬ ਲਿਖਦੇ ਹਨ, ਸੰਜੇ ਗਾਂਧੀ ਤੇ ਗਿਆਨੀ ਜ਼ੈਲ ਸਿੰਘ ਨੂੰ ਸੰਤ ਭਿੰਡਰਾਂ ਵਾਲੇ ਨੂੰ ਉੱਪਰ ਚੁੱਕਣ ਅਤੇ ਅਕਾਲੀਆਂ ਨੂੰ ਸਤਾਉਣ ਲਈ ਇੱਕ ਪਾਰਟੀ ਦੀ ਵੀ ਜ਼ਰੂਰਤ ਸੀ। ਇਸ ਲਈ ਨਿਰੰਕਾਰੀ ਸਮਾਗਮ ਤੋਂ ਸਿਰਫ ਇੱਕ ਹਫ਼ਤਾ ਪਹਿਲਾਂ 6 ਅਪ੍ਰੈਲ 1978 ਨੂੰ ਇੱਕ ਨਵੀਂ ਪਾਰਟੀ ਸੰਗਠਿਤ ਕੀਤੀ ਗਈ। ਪਾਰਟੀ ਦਾ ਨਾਂ ਦਲ ਖਾਲਸਾ ਰੱਖਿਆ ਗਿਆ, ਸ਼ੁੱਧ ਅਰਥਾਤ ਖਾਲਸਿਆਂ ਦਾ ਦਲ, ਜਿਹੜਾ ਰਣਜੀਤ ਸਿੰਘ ਦੇ ਸਾਮਰਾਜ ਦੇ ਪਹਿਲਾਂ ਦੇ ਸਮਿਆਂ ਵਿੱਚ ਸਿੱਖ ਫੌਜ ਦਾ ਨਾਂ ਹੁੰਦਾ ਸੀ। ਉਦਘਾਟਨੀ ਮੀਟਿੰਗ ਅਰੋਮਾ ਹੋਟਲ ਵਿੱਚ ਕੀਤੀ ਗਈ ਤੇ ਹੋਟਲ ਦੇ ਸਟਾਫ ਅਨੁਸਾਰ 600 ਰੁਪਏ ਦਾ ਬਿੱਲ ਗਿਆਨੀ ਜ਼ੈਲ ਸਿੰਘ ਦੁਆਰਾ ਅਦਾ ਕੀਤਾ ਗਿਆ। ਇੱਕ ਸਟੈਨੋਗ੍ਰਾਫਰ, ਜਿਹੜਾ ਖਾਲਿਸਤਾਨ ਦੀ ਹਮਾਇਤ ਵਿੱਚ ਇੱਕ ਸੱਜਰੇ ਛਪੇ ਕਿਤਾਬਚੇ ਦੇ ਪ੍ਰਕਾਸ਼ਨ ਨਾਲ ਸੰਬੰਧਿਤ ਸੀ, ਦਲ ਖਾਲਸਾ ਦਾ ਮੁੱਖ ਪੰਚ ਚੁਣਿਆ ਗਿਆ। ਸਿੱਧੂ ਜਿਨ੍ਹਾਂ ਲੇਖਕਾਂ ਦਾ ਹਵਾਲਾ ਦੇ ਰਿਹਾ, ਉਹਨਾਂ ਨੂੰ ਤਾਂ ਇਹ ਵੀ ਪਤਾ ਨਹੀਂ ਕਿ ਦਲ ਖਾਲਸਾ ਦੀ ਸਥਾਪਨਾ 6 ਅਗਸਤ 1978 ਨੂੰ ਹੋਈ ਸੀ ਅਤੇ ਇਸ ਦਾ ਐਲਾਨ 13 ਅਗਸਤ 1978 ਨੂੰ ਪ੍ਰੈਸ ਕਾਨਫਰੰਸ ਕਰਕੇ ਕੀਤਾ ਗਿਆ ਸੀ। ਕੁਲਦੀਪ ਨਈਅਰ ਆਪਣੀ ਕਿਤਾਬ ਪੰਜਾਬ ਦਾ ਦੁਖਾਂਤ ਵਿੱਚ ਤੇ ਸੰਗਤ ਸਿੰਘ ਆਪਣੀ ਕਿਤਾਬ ਇਤਿਹਾਸ 'ਚ ਸਿੱਖ ਵਿੱਚ ਇਹ ਤਰੀਕ 13 ਅਪ੍ਰੈਲ 1978 ਦੱਸਦੇ ਹਨ ਤੇ ਮਾਰਕ ਟੱਲੀ ਤੇ ਸਤੀਸ਼ ਜੈਕਬ 6 ਅਪ੍ਰੈਲ 1978 ਲਿਖਦੇ ਹਨ। ਇਹਨਾਂ ਵਿੱਚੋਂ ਕਿਸੇ ਨੇ ਵੀ ਅਖਬਾਰਾਂ ਨੂੰ ਘੋਖਣ ਦਾ ਯਤਨ ਹੀ ਨਹੀਂ ਕੀਤਾ ਤੇ ਇਹ ਝੂਠ ਸਥਾਪਿਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਦਲ ਖਾਲਸਾ ਗਿਆਨੀ ਜ਼ੈਲ ਸਿੰਘ ਨੇ ਕਾਇਮ ਕੀਤਾ ਸੀ ਤੇ ਪ੍ਰੈਸ ਕਾਨਫਰੰਸ ਤੇ ਆਏ ਖਰਚ ਦਾ 600 ਰੁਪਏ ਬਿੱਲ ਵੀ ਉਸਨੇ ਹੀ ਦਿੱਤਾ ਸੀ। ਕੁਲਦੀਪ ਨਈਅਰ ਵੱਲੋਂ ਸਿਰਜਿਆ ਬਿਰਤਾਂਤ ਝੂਠਾ ਤਾਂ ਹੈ ਹੀ, ਸਗੋਂ ਹਾਸੋਹੀਣਾ ਵੀ ਹੈ। ਉਹਨੂੰ ਇਹ ਵੀ ਪਤਾ ਨਹੀਂ ਕਿ ਦਲ ਖਾਲਸਾ ਦੀ ਸਥਾਪਨਾ ਕਿਸ ਦਿਨ ਹੋਈ ਸੀ। ਉਹ ਲਿਖਦਾ, ਝੜਪ ਵਾਲੇ ਦਿਹਾੜੇ। ਝੜਪ ਤੋਂ ਉਹਦਾ ਮਤਲਬ ਹੈ 13 ਅਪ੍ਰੈਲ 1978 ਨੂੰ, ਜਿਸ ਦਿਨ ਅੰਮ੍ਰਿਤਸਰ ਵਿਖੇ ਨਿਰੰਕਾਰੀ ਕਾਂਡ ਵਾਪਰਿਆ ਸੀ। ਸੰਗਤ ਸਿੰਘ ਲਿਖਦਾ ਹੈ, ਵਿਸਾਖੀ ਵਾਲੇ ਦਿਨ 13 ਅਪ੍ਰੈਲ 1978 ਨੂੰ ਦਲ ਖਾਲਸਾ ਦੀ ਸਥਾਪਨਾ ਹੋਈ। ਮਾਰਕ ਟੱਲੀ ਤੇ ਸਤੀਸ਼ ਜੈਕਬ ਲਿਖਦੇ ਹਨ ਕਿ ਨਿਰੰਕਾਰੀ ਸਮਾਗਮ ਤੋਂ ਸਿਰਫ ਇੱਕ ਹਫ਼ਤਾ ਪਹਿਲਾਂ 6 ਅਪ੍ਰੈਲ 1978 ਨੂੰ ਇੱਕ ਨਵੀਂ ਪਾਰਟੀ ਸੰਗਠਿਤ ਕੀਤੀ ਗਈ। ਪਾਰਟੀ ਦਾ ਨਾਂ ਦਲ ਖਾਲਸਾ ਰੱਖਿਆ ਗਿਆ। ਜੇ ਇਹ ਲੇਖਕ ਆਪ ਆਪਣੀ ਕਿਤਾਬ ਵਿੱਚ ਝੜਪ ਵਾਲੇ ਦਿਨ, ਵਿਸਾਖੀ ਵਾਲੇ ਦਿਨ ਤੇ ਨਿਰੰਕਾਰੀ ਸਮਾਗਮ ਤੋਂ ਸਿਰਫ ਇੱਕ ਹਫ਼ਤਾ ਪਹਿਲਾਂ ਸ਼ਬਦਾਂ ਦੀ ਵਰਤੋਂ ਨਾ ਕਰਦੇ ਤਾਂ ਸਮਝਿਆ ਜਾ ਸਕਦਾ ਸੀ ਕਿ ਲਿਖਤ ਵਿੱਚ ਕਲੈਰੀਕਲ ਗਲਤੀ ਹੋ ਗਈ ਹੈ। ਪਰ ਇਹਨਾਂ ਵੱਲੋਂ ਸਪਸ਼ਟ ਰੂਪ ਵਿੱਚ ਇਹ ਸ਼ਬਦ ਵਰਤਣ ਨਾਲ ਤਾਂ ਸਾਫ਼ ਹੋ ਗਿਆ ਕਿ ਇਹਨਾਂ ਨੂੰ ਦਲ ਖਾਲਸਾ ਦੇ ਸਥਾਪਨਾ ਦਿਹਾੜੇ 6 ਅਗਸਤ 1978 ਅਤੇ ਪ੍ਰੈਸ ਕਾਨਫਰੰਸ ਦਾ ਦਿਨ 13 ਅਗਸਤ 1978 ਹੋਣ ਦਾ ਉੱਕਾ ਹੀ ਪਤਾ ਨਹੀਂ। ਅਸਲ ਵਿੱਚ ਇਹ ਲੇਖਕ ਇਹ ਧਾਰਨਾ ਸਥਾਪਿਤ ਕਰਨਾ ਚਾਹੁੰਦੇ ਹਨ ਕਿ ਦਲ ਖਾਲਸਾ ਦੀ ਸਥਾਪਨਾ ਗਿਆਨੀ ਜ਼ੈਲ ਸਿੰਘ ਨੇ ਆਪਣੀ ਵਿਰੋਧੀ ਸਿਆਸੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਲਈ ਬਿਪਤਾ ਪੈਦਾ ਕਰਨ ਲਈ ਹੀ ਕੀਤੀ ਸੀ।
ਇੰਜ ਇਹ ਆਪਣੇ ਸਿਰਜੇ ਝੂਠੇ ਬਿਰਤਾਂਤ ਦਾ ਭਾਂਡਾ ਆਪੇ ਹੀ ਭੰਨ ਲੈਂਦੇ ਹਨ, ਕਿਉਂਕਿ ਗਿਆਨੀ ਜ਼ੈਲ ਸਿੰਘ ਦੀ 6 ਅਤੇ 13 ਅਪ੍ਰੈਲ 1978 ਨੂੰ ਅਰੋਮਾ ਹੋਟਲ ਵਿੱਚ ਕੋਈ ਪ੍ਰੈਸ ਕਾਨਫਰੰਸ ਹੋਈ ਨਹੀਂ ਸੀ। ਜੇ ਪ੍ਰੈਸ ਕਾਨਫਰੰਸ ਹੀ ਨਹੀਂ ਹੋਈ ਤਾਂ ਹੋਟਲ ਦਾ ਬਿੱਲ ਹੀ ਕਿੱਥੋਂ ਆਇਆ? ਚੋਰ ਦੇ ਪੈੜ ਛੱਡਣ ਵਾਂਗ ਇਹ ਲੇਖਕ ਵੀ ਆਪਣੇ ਝੂਠੇ ਬਿਰਤਾਂਤ ਨੂੰ ਝੂਠਾ ਸਾਬਤ ਕਰਨ ਜੋਗੀ ਆਪੇ ਹੀ ਗਵਾਹੀ ਦੇ ਗਏ ਹਨ। ਜਿਨ੍ਹਾਂ ਲੇਖਕਾਂ ਨੂੰ ਇਹ ਹੀ ਨਹੀਂ ਪਤਾ ਕਿ ਦਲ ਖਾਲਸਾ ਦੀ ਸਥਾਪਨਾ ਕਿਸ ਦਿਨ ਹੋਈ ਸੀ, ਉਹ ਇਹ ਦਾਅਵਾ ਕਿਵੇਂ ਕਰ ਸਕਦੇ ਹਨ ਕਿ ਪ੍ਰੈਸ ਕਾਨਫਰੰਸ ਦਾ ਬਿੱਲ ਗਿਆਨੀ ਜ਼ੈਲ ਸਿੰਘ ਨੇ ਅਦਾ ਕੀਤਾ ਸੀ ਅਤੇ ਇਹ ਗੱਲ ਉਹਨਾਂ ਨੂੰ ਹੋਟਲ ਦੇ ਸਟਾਫ ਨੇ ਦੱਸੀ? ਜੀਐਸ ਗਰੇਵਾਲ ਦੀ ਕਿਤਾਬ Bloodshed in Punjab: Untold Saga of Deceit and Sabotage ਦਾ ਹਵਾਲਾ ਦਿੰਦਿਆਂ ਸਿੱਧੂ ਲਿਖਦਾ ਹੈ, 6 ਅਗਸਤ 1978 ਨੂੰ ਗੁਰਦੁਆਰਾ ਅਕਾਲਗੜ੍ਹ, ਸੈਕਟਰ 35, ਚੰਡੀਗੜ੍ਹ ਵਿੱਚ ਆਯੋਜਿਤ ਇੱਕ ਪ੍ਰੈਸ ਕਾਨਫਰੰਸ ਵਿੱਚ ਇਹ ਐਲਾਨ ਕੀਤਾ ਗਿਆ ਕਿ ਦਲ ਖਾਲਸਾ ਸਥਾਪਿਤ ਕਰਨ ਦਾ ਮੁੱਖ ਉਦੇਸ਼ ਆਜ਼ਾਦ ਸਿੱਖ ਰਾਜ ਦੀ ਸਥਾਪਨਾ ਨੂੰ ਨਿਸ਼ਚਿਤ ਕਰਨਾ ਹੈ। ਅਗਲੇ ਦਿਨ ਪੰਜਾਬ ਦੇ ਕਈ ਅਖਬਾਰਾਂ ਨੇ ਰਿਪੋਰਟਾਂ ਪ੍ਰਕਾਸ਼ਿਤ ਕੀਤੀਆਂ ਕਿ ਪ੍ਰੈਸ ਕਾਨਫਰੰਸ ਵਿੱਚ ਹੋਏ ਖਰਚਿਆਂ ਦਾ ਬਿੱਲ ਵੀ ਪੰਜਾਬ ਕਾਂਗਰਸ ਦੇ ਆਗੂਆਂ ਨੇ ਅਦਾ ਕੀਤਾ ਸੀ। At the same time, Punjab Congress leaders led by Zail Singh prepared up a Sikh working with Congress MP V.N. Tiwari in the Punjab University to set up a new radical organization, Dal Khalsa. Dal Khalsa was set up in August 1978 at Gurdwara Akalgarh in Chandigarh, and in press conference it announced its objects of establishing an independent Sikh state. After the press conference, next day many Punjab newspapers had published a report that the bill for the expenses at the press conference was paid by the Punjab Congress leaders. This had attracted controversy for some time. The same Dal Khalsa, established with the help of Punjab Congress, later became a dangerous radical organization and it was banned by the Government of India. ਇਸ ਦਾ ਮੁੱਖ ਲੱਥਾ ਹੈ। ਉਸੇ ਸਮੇਂ ਜ਼ੈਲ ਸਿੰਘ ਦੀ ਅਗਵਾਈ ਵਾਲੇ ਪੰਜਾਬ ਕਾਂਗਰਸ ਦੇ ਆਗੂਆਂ ਨੇ ਪੰਜਾਬ ਯੂਨੀਵਰਸਿਟੀ ਵਿੱਚ ਕਾਂਗਰਸ ਐਮਪੀ ਬੀਐਨ ਤਿਵਾੜੀ ਦੇ ਨਾਲ ਕੰਮ ਕਰ ਰਹੇ ਇੱਕ ਸਿੱਖ ਨੂੰ ਇੱਕ ਨਵੀਂ ਰੈਡੀਕਲ ਜਥੇਬੰਦੀ ਦਲ ਖਾਲਸਾ ਦੀ ਸਥਾਪਨਾ ਲਈ ਸਮਰਥਨ ਦਿੱਤਾ। ਦਲ ਖਾਲਸਾ ਦੀ ਸਥਾਪਨਾ ਅਗਸਤ 1978 ਵਿੱਚ ਚੰਡੀਗੜ੍ਹ ਦੇ ਗੁਰਦੁਆਰਾ ਅਕਾਲਗੜ੍ਹ ਵਿਖੇ ਕੀਤੀ ਗਈ ਸੀ ਅਤੇ ਇੱਕ ਪ੍ਰੈਸ ਕਾਨਫਰੰਸ ਵਿੱਚ ਇਸ ਨੇ ਇੱਕ ਆਜ਼ਾਦ ਸਿੱਖ ਰਾਜ ਦੀ ਸਥਾਪਨਾ ਦੇ ਆਪਣੇ ਉਦੇਸ਼ ਦਾ ਐਲਾਨ ਕੀਤਾ ਸੀ। ਪ੍ਰੈਸ ਕਾਨਫਰੰਸ ਤੋਂ ਬਾਅਦ ਅਗਲੇ ਦਿਨ ਪੰਜਾਬ ਦੇ ਕਈ ਅਖਬਾਰਾਂ ਵਿੱਚ ਇਹ ਖਬਰਾਂ ਛਪੀਆਂ ਸਨ ਕਿ ਪ੍ਰੈਸ ਕਾਨਫਰੰਸ ਵਿੱਚ ਖਰਚੇ ਦਾ ਬਿੱਲ ਪੰਜਾਬ ਕਾਂਗਰਸ ਦੇ ਆਗੂਆਂ ਨੇ ਅਦਾ ਕੀਤਾ ਹੈ। ਇਸ ਨੇ ਕੁਝ ਸਮੇਂ ਲਈ ਵਿਵਾਦ ਨੂੰ ਆਕਰਸ਼ਿਤ ਕੀਤਾ ਸੀ। ਉਹੀ ਦਲ ਖਾਲਸਾ ਜੋ ਪੰਜਾਬ ਕਾਂਗਰਸ ਦੀ ਮਦਦ ਨਾਲ ਸਥਾਪਿਤ ਹੋਇਆ, ਬਾਅਦ ਵਿੱਚ ਇੱਕ ਖਤਰਨਾਕ ਰੈਡੀਕਲ ਸੰਗਠਨ ਬਣ ਗਿਆ ਅਤੇ ਭਾਰਤ ਸਰਕਾਰ ਦੁਆਰਾ ਇਸ ਤੇ ਪਾਬੰਦੀ ਲਗਾ ਦਿੱਤੀ ਗਈ। ਇਸ ਵਿੱਚ ਗਰੇਵਾਲ ਨੇ 6 ਅਗਸਤ 1978 ਨਹੀਂ, ਸਿਰਫ ਅਗਸਤ 1978 ਹੀ ਲਿਖਿਆ ਹੈ, ਪਰ ਜੀਬੀਐਸ ਸਿੱਧੂ ਇਸ ਵਿੱਚ 6 ਅਗਸਤ ਆਪਣੇ ਕੋਲੋਂ ਹੀ ਲਿਖ ਲੈਂਦਾ ਹੈ। ਕਿਸੇ ਲੇਖਕ ਦੀ ਲਿਖਤ ਨੂੰ ਮਨਮਰਜ਼ੀ ਨਾਲ ਤੋੜਨਾ, ਮਰੋੜਨਾ ਤੇ ਬਦਲਣਾ ਜੁਰਮ ਹੈ, ਭਾਵੇਂ ਵੇਖਣ ਨੂੰ ਇਹ ਜੁਰਮ ਬਹੁਤ ਛੋਟਾ ਹੈ, ਸਿਰਫ ਅੰਕ 6 ਹੀ ਆਪਣੇ ਕੋਲੋਂ ਲਾਇਆ, ਪਰ ਹੈ ਤਾਂ ਜੁਰਮ ਹੀ ਨਾ। ਸਿੱਧੂ ਨੇ ਆਪਣੀ ਹਿੱਤ ਪੂਰਤੀ ਲਈ ਅਜਿਹਾ ਜੁਰਮ ਕਰਕੇ ਆਪਣੀ ਲਿਖਤ ਤੇ ਵੀ ਆਪੇ ਹੀ ਸਵਾਲੀਆ ਚਿੰਨ੍ਹ ਲਾ ਲਿਆ ਹੈ।
ਹਾਂ, ਇਹ ਸੱਚ ਹੈ ਕਿ 13 ਅਗਸਤ 1978 ਨੂੰ ਅਰੋਮਾ ਹੋਟਲ ਵਿੱਚ ਪਹਿਲਾਂ ਗਿਆਨੀ ਜ਼ੈਲ ਸਿੰਘ ਦੀ ਪ੍ਰੈਸ ਕਾਨਫਰੰਸ ਹੋਈ ਸੀ ਅਤੇ ਉਸ ਤੋਂ ਬਾਅਦ ਦਲ ਖਾਲਸਾ ਦੀ। ਦਲ ਖਾਲਸਾ ਨੇ ਉਸ ਦਿਨ ਆਪਣੇ ਰਾਜਨੀਤਿਕ ਨਿਸ਼ਾਨੇ ਆਜ਼ਾਦ ਖਾਲਸਾ ਰਾਜ ਖਾਲਿਸਤਾਨ ਦਾ ਐਲਾਨ ਵੀ ਕੀਤਾ ਸੀ। ਦਲ ਖਾਲਸਾ ਦੀ ਸਥਾਪਨਾ ਹੋਈ ਵੀ 13 ਅਪ੍ਰੈਲ 1978 ਦੇ ਸ਼ਹੀਦੀ ਸਾਕੇ ਦੇ ਪ੍ਰਤੀਕਰਮ ਵਜੋਂ ਹੀ ਸੀ। ਕੀ ਇਸ ਕਰਕੇ ਗਿਆਨੀ ਜ਼ੈਲ ਸਿੰਘ ਨੂੰ ਦਲ ਖਾਲਸਾ ਦਾ ਸਿਰਜਣਹਾਰਾ ਮੰਨਿਆ ਜਾ ਸਕਦਾ ਹੈ? ਕੀ ਇੱਕੋ ਹੋਟਲ ਵਿੱਚ ਇੱਕੋ ਦਿਨ ਦੋ ਪਾਰਟੀਆਂ ਦੀ ਪ੍ਰੈਸ ਕਾਨਫਰੰਸ ਨਹੀਂ ਹੋ ਸਕਦੀ? ਕੀ ਅਜਿਹਾ ਕਰਨਾ ਦੂਜੇ ਦਾ ਪਹਿਲੇ ਦੇ ਹੱਥਾਂ ਵਿੱਚ ਖੇਡਣ ਵਾਲਾ ਗੁਨਾਹ ਹੈ? ਕੀ ਕੁਲਦੀਪ ਨਈਅਰ, ਮਾਰਕ ਟਲੀ, ਸਤੀਸ਼ ਜੈਕਬ, ਸੰਗਤ ਸਿੰਘ ਤੇ ਜੀਐਸ ਗਰੇਵਾਲ ਨੇ ਅਰੋਮਾ ਹੋਟਲ ਤੋਂ ਸੱਚ ਜਾਣਨ ਦਾ ਕੋਈ ਯਤਨ ਕੀਤਾ ਹੈ? ਕੀ ਇਹਨਾਂ ਨੇ ਇਸ ਸੰਬੰਧੀ ਦਲ ਖਾਲਸਾ ਦੇ ਕਿਸੇ ਆਗੂ ਦਾ ਮਤ ਵੀ ਲਿਆ ਹੈ? ਕੀ ਇਹਨਾਂ ਨੇ ਬਿਨਾਂ ਸਬੂਤ ਦਲ ਖਾਲਸਾ ਵਿਰੁੱਧ ਝੂਠਾ ਬਿਰਤਾਂਤ ਨਹੀਂ ਸਿਰਜਿਆ? ਕੀ ਇਸ ਬਾਰੇ ਇਹਨਾਂ ਲੇਖਕਾਂ ਵੱਲੋਂ ਗਿਆਨੀ ਜ਼ੈਲ ਸਿੰਘ ਦੀ ਕੋਈ ਇੰਟਰਵਿਊ ਨਹੀਂ ਲਈ ਗਈ? ਕੀ ਗਿਆਨੀ ਜ਼ੈਲ ਸਿੰਘ ਦਾ ਇਸ ਦੀ ਪੁਸ਼ਟੀ ਕਰਦਾ ਹੋਇਆ ਕੋਈ ਬਿਆਨ, ਕੋਈ ਲਿਖਤ, ਕੋਈ ਆਡੀਓ ਤੇ ਕੋਈ ਵੀਡੀਓ ਮੌਜੂਦ ਹੈ? ਇਹਨਾਂ ਸਾਰੇ ਸਵਾਲਾਂ ਦਾ ਉੱਤਰ ਨਾ ਵਿੱਚ ਹੈ। ਖ਼ਾਲਿਸਤਾਨ ਦਾ ਪੰਥਕ ਨਿਸ਼ਾਨਾ ਮਿੱਥਣ ਵਾਲੀ ਸਿੱਖ ਜਥੇਬੰਦੀ ਦਲ ਖਾਲਸਾ ਵਿਰੁੱਧ ਇਹ ਝੂਠਾ ਬਿਰਤਾਂਤ ਕੁਲਦੀਪ ਨਈਅਰ ਨੇ ਮਿੱਥ ਕੇ ਸਿਰਜਿਆ ਸੀ। ਇੰਜ ਕਰਨ ਪਿੱਛੇ ਉਸ ਦਾ ਮੰਤਵ ਸੀ ਸਿੱਖਾਂ ਦੀ ਆਜ਼ਾਦੀ ਦੀ ਗੱਲ ਕਰਨ ਵਾਲੀਆਂ ਸਿੱਖ ਜਥੇਬੰਦੀਆਂ ਤੇ ਸਿੱਖ ਆਗੂਆਂ ਨੂੰ ਬਦਨਾਮ ਕਰਨਾ, ਸਿੱਖਾਂ ਦੀ ਆਜ਼ਾਦੀ ਦੇ ਸੰਘਰਸ਼ ਨੂੰ ਕਾਂਗਰਸ ਦੀ ਵੋਟ ਰਣਨੀਤੀ ਕਰਾਰ ਦੇ ਕੇ ਉਸ ਨਾਲੋਂ ਸਿੱਖਾਂ ਦੀ ਹਮਾਇਤ ਤੋੜਨੀ, ਸਿੱਖ ਮਾਨਸਿਕਤਾ ਵਿੱਚ ਭਰਮ ਭੁਲੇਖੇ ਤੇ ਸ਼ੱਕ ਪੈਦਾ ਕਰਨੇ ਅਤੇ ਆਪਣੀ ਦੇਸ਼ ਭਗਤੀ ਦਾ ਪ੍ਰਗਟਾਵਾ ਕਰਨਾ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।